ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਘਰੋਂ ਆਪਾਂ ਨਿਕਲ ਚੱਲੇ ਆਂ ਜੀ ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਗੁਰਦੁਆਰਾ ਸਾਹਿਬ ਦੇ ਕਰਾਣੇ ਆ, ਉਹ ਰਿਲੇਟਡ ਹੈ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ, ਤੇ ਜਿੱਥੇ ਉਹਨਾਂ ਨੇ ਜਪ ਤਪ ਤਪੱਸਿਆ ਕੀਤੀ ਸੀਗੀ ਨੌ ਮਹੀਨੇ ਨੌ ਦਿਨ ਤੇ ਨੌ ਘੜੀ, ਉਹਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਕਿੱਥੇ ਹੈ, ਕਿਹੜੀ ਜਗ੍ਹਾ ਪੈਂਦਾ, ਚਲੋ ਅੱਗੇ ਵੀਡੀਓ 'ਚ ਕਰਦੇ ਆ ਗੱਲਬਾਤ, ਬਣੇ ਰਹੋ। ਆਓ ਚਲੀਏ ਕਰੀਏ ਦਰਸ਼ਨ। ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ।
ਹਾਂਜੀ, ਆਪਾਂ ਪਹੁੰਚ ਚੁੱਕੇ ਆ ਜੀ ਨੰਗਲ ਏਰੀਏ 'ਚ। ਇਹ ਗੁਰਦੁਆਰਾ ਸਾਹਿਬ ਜੋ ਮੈਂ ਤੁਹਾਨੂੰ ਦੱਸਿਆ ਗੁਰੂ ਤੇਗ ਬਹਾਦਰ ਜੀ ਦਾ, ਇਹ ਪੈਂਦਾ ਹੈ ਊਨਾ ਡਿਸਟ੍ਰਿਕਟ 'ਚ। ਤੇ ਇਸ ਸਮੇਂ ਆਪਾਂ ਜਾ ਰਹੇ ਹਾਂ ਜੀ ਇਹ ਪੀਰ ਨਿਗਾਹਾ ਰੋਡ। ਹਰ ਇੱਕ ਜਾਣਦਾ ਹੋਵੇਗਾ ਕਿ ਨੰਗਲ ਤੋਂ ਊਨਾ ਵੱਲ ਜਾਂਦੇ ਆ ਰਸਤੇ ਵਿੱਚ ਇੱਕ ਅਲੱਗ ਰੋਡ ਕੱਟਦਾ ਪੀਰ ਨਿਗਾਹਾ। ਲਓ ਜੀ, ਸਾਹਮਣੇ ਕਰੋ ਦਰਸ਼ਨ ਤੁਸੀਂ ਗੁਰਦੁਆਰਾ ਸਾਹਿਬ। ਇਹ ਪੀਰ ਨਿਗਾਹੇ ਤੋਂ ਕਰੀਬ ਕਰੀਬ ਸੱਤ ਕਿਲੋਮੀਟਰ ਅੰਦਰ ਆ ਕੇ ਇਹ ਵਾਈਲਡ ਸੈਂਚੁਰੀ ਵੀ ਹੈ, ਵੈਸੇ ਟੋਟਲੀ ਜੰਗਲੀ ਏਰੀਆ ਤੇ ਟਾਵੇਂ ਟਾਵੇਂ ਤੁਹਾਨੂੰ ਘਰ ਦਿਖਦੇ ਆ। ਇਹ ਜੋ ਪਿੰਡ ਦਾ ਨਾਮ ਹੈ, ਇਹਦਾ ਨਾਮ ਹੈ ਜੀ ਬੱਲ ਖਾਲਸਾ, ਜੋ ਕਿ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਜੀ ਨੇ ਇਹਦਾ ਨਾਮ ਰੱਖਿਆ ਸੀਗਾ ਔਰ ਇਹ ਗੁਰਦੁਆਰਾ ਸਾਹਿਬ ਦਾ ਨਾਮ ਵੀ ਬੱਲ ਖਾਲਸਾ ਹੀ ਹੈ। ਤੇ ਇੱਥੇ ਉਹੀ ਪੁਰਾਤਨ ਪਰਿਵਾਰ ਰਹਿੰਦਾ ਹੈ ਜੋ ਪਹਿਲਾਂ ਤੋਂ ਹੀ ਰਹਿ ਰਿਹਾ, ਕੋਈ ਮਤਲਬ ਕੋਈ ਨਵੀਂ ਐਡੀਸ਼ਨ ਨਹੀਂ ਹੋਈ ਇੱਥੇ, ਤੇ ਉਹੀ ਇੱਕ ਦੋ ਪਰਿਵਾਰ ਉਹੀ ਅੱਗੇ ਵਧਿਆ ਹੋਇਆ ਪਰਿਵਾਰ ਤੇ ਉਹੀ ਇੱਥੇ ਰਹਿੰਦੇ ਆ। ਆਜੋ ਚਲੀਏ ਆਪਾਂ ਗੁਰਦੁਆਰਾ ਸਾਹਿਬ ਤੇ ਫਿਰ ਬਾਕੀ ਗੱਲਬਾਤ ਤੁਹਾਨੂੰ ਸਾਰੀ ਇਤਿਹਾਸ ਨਾਲ ਰਿਲੇਟਡ ਪਹਿਲਾਂ ਕਰਵਾਉਂਦੇ ਆ ਦਰਸ਼ਨ, ਫਿਰ ਕਰਦੇ ਅੱਗੇ ਗੱਲਬਾਤ। ਬਣੇ ਰਹੋ। ਬਹੁਤ ਸੋਹਣਾ ਔਰ ਇੱਕਦਮ ਸ਼ਾਂਤ ਏਰੀਏ 'ਚ ਗੁਰਦੁਆਰਾ ਸਾਹਿਬ ਹੈ ਜੀ।
ਹਾਂਜੀ, ਆਜੋ ਤੇ ਕਰਵਾਈਏ ਤੁਹਾਨੂੰ ਦਰਸ਼ਨ। ਵਾਹਿਗੁਰੂ ਸਤਿਨਾਮ। ਵਾਹਿਗੁਰੂ। ਲਓ ਜੀ, ਇਹ ਹੈ ਦਰਬਾਰ ਸਾਹਿਬ। ਗੁਰੂ ਮਹਾਰਾਜ ਦਾ ਤਪ ਸਥਾਨ ਬੱਲ ਖਾਲਸਾ। ਬਾਕੀ ਗੱਲਬਾਤ ਕਰਦੇ ਹਾਂ ਆਪਾਂ ਬਾਹਰ ਨਿਕਲ ਕੇ। ਹਾਂਜੀ, ਇਹ ਕੀਤੇ ਤੁਸੀਂ ਦਰਬਾਰ ਸਾਹਿਬ ਦੇ ਦਰਸ਼ਨ ਤੇ ਉਸ ਤੋਂ ਉਪਰੰਤ ਆਪਾਂ ਹੁਣ ਕਰਦੇ ਹਾਂ ਵਿਚਾਰ ਅ, ਇੱਥੋਂ ਦੇ ਇਤਿਹਾਸ ਬਾਰੇ। ਅ, ਜਿਹੜੇ ਤਾਂ ਚੈਨਲ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੋਏਗਾ ਕਿ ਕੁਝ ਦਿਨਾਂ ਪਹਿਲਾਂ ਮੈਂ ਇੱਥੇ ਇੱਕ ਵੀਡੀਓ ਬਣਾਈ ਸੀਗੀ, ਅ, ਜੋ ਕਿ ਪਿੰਡ ਸਵਾਮੀਪੁਰ ਨੰਗਲ ਏਰੀਏ 'ਚ ਸੀਗਾ। ਇਹ ਉਸ ਗੁਰਦੁਆਰੇ ਦੇ ਇਤਿਹਾਸ ਨਾਲ ਮਿਲਦਾ ਜੁਲਦਾ ਇਤਿਹਾਸ ਇਸ ਗੁਰਦੁਆਰਾ ਸਾਹਿਬ ਦਾ ਹੈ ਕਿ ਇੱਥੇ ਅ, ਕੁਛ ਪਰਿਵਾਰ ਰਹਿੰਦਾ ਹੁੰਦਾ ਸੀਗਾ, ਰਾਜਪੂਤ ਪਰਿਵਾਰ, ਤੇ ਉਹ ਹੁੰਦੇ ਅ, ਮਤਲਬ ਅ, ਹਿੰਦੂ ਸੀਗੇ ਤੇ ਉਹਨਾਂ ਨਾਲ ਸੰਬੰਧਿਤ ਕਿਸੇ ਕੁੱਲ ਤੋਂ, ਉਹਨਾਂ ਦੇ ਹੀ ਕੁੱਲ ਤੋਂ, ਕੁੱਲ ਦੇ ਵਿੱਚ ਕਿਸੇ ਦੀ ਹੱਤਿਆ ਹੋ ਗਈ ਸੀਗੀ। ਇਹੀ ਇਤਿਹਾਸ ਬਿਲਕੁਲ ਉੱਥੇ ਅ, ਲਿਖਿਆ ਹੋਇਆ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਗੁਰੂ ਮਹਾਰਾਜ ਇਸ ਸਥਾਨ ਤੋਂ ਹੀ ਗਏ ਹੈ ਉੱਥੇ, ਤੇ ਇੱਥੋਂ ਦੇ ਹੀ ਕੁਝ ਪਰਿਵਾਰ ਹੈ ਜਿਹੜੇ ਉਹ ਉੱਥੇ ਨੇੜੇ ਤੇੜੇ ਪਿੰਡ ਦੇ ਵਿੱਚ ਵਸੇ ਹੋਏ ਹੈ। ਇਸ ਕਰਕੇ ਇਤਿਹਾਸ ਆਪਸ 'ਚ ਸਾਂਝਾ ਹੈ। ਤੇ ਇਹ ਦੇਖੋ ਤੁਸੀਂ ਗੁਰਦੁਆਰਾ ਸਾਹਿਬ ਤੇ ਕਿਵੇਂ ਪਹਾੜੀ ਦੇ ਵਿੱਚੋਂ ਵਿੱਚ ਉੱਪਰ ਵਸਿਆ ਹੋਇਆ ਤੇ ਨਾਲ ਚੱਲ ਰਹੀ ਹੈ ਕੁਦਰਤ ਦੇ ਨਜ਼ਾਰੇ, ਔਰ ਰਸਤਾ ਬਹੁਤ ਐਡਵੈਂਚਰਸ ਹੈ। ਜਿਹਨੂੰ ਥੋੜਾ ਇਦਾਂ ਦੇ ਏਰੀਏ ਪਸੰਦ ਹੈ, ਉਹ ਇੱਥੇ ਜ਼ਰੂਰ ਆਵੇ ਤੇ ਬਾਕੀ ਦਰਸ਼ਨ ਲਈ, ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈ, ਕਿਉਂਕਿ ਕਿਹਾ ਜਾਂਦਾ ਹੈ ਕਿ ਇੱਥੇ ਮੰਗੀ ਮੁਰਾਦ ਅ, ਅਕਸਰ ਪੂਰੀ ਹੁੰਦੀ ਹੈ ਲੋਕਾਂ ਦੀ। ਬਹੁਤ ਸੰਗਤ ਇੱਥੇ ਜੁੜੀ ਹੋਈ ਹੈ। ਤੇ ਬਾਕੀ ਜਿਹੜਾ ਮੈਂ ਇਤਿਹਾਸ ਤੁਹਾਨੂੰ ਦੱਸ ਰਿਹਾ ਸੀਗਾ ਕਿ ਇੱਥੋਂ ਉਹਨਾਂ ਤੋਂ ਕੁੱਲ ਹੱਤਿਆ ਹੋਈ, ਫਿਰ ਉਹ ਇੱਥੇ ਦਾ ਪਰਿਵਾਰ ਜਿਹੜਾ ਹੈਗਾ ਉਹ ਗੁਰੂ ਮਹਾਰਾਜ ਕੋਲ ਗਿਆ ਅਨੰਦਪੁਰ ਸਾਹਿਬ ਵਿਖੇ। ਅਨੰਦਪੁਰ ਸਾਹਿਬ ਪਹਿਲੇ ਤੇ ਸੀਗੇ ਉਹ ਅ, ਜਿਵੇਂ ਹਿੰਦੂ, ਔਰ ਪਰ ਉਹਨਾਂ ਨੇ ਆਪਣੇ ਦੇਵੀ ਦੇਵਤਿਆਂ ਦਾ ਯੱਗ ਵਗੈਰਾ ਜੋ ਵੀ ਹੁੰਦਾ ਸਭ ਕਰਵਾਇਆ, ਲੇਕਿਨ ਉਹਨਾਂ ਤੋਂ ਜੋ ਕੁੱਲ ਹੱਤਿਆ ਦਾ ਦੋਸ਼ ਹੈ ਉਹ ਤੋਂ ਮੁਕਤ ਨਹੀਂ ਹੋਏ। ਤੇ ਫਿਰ ਉਹਨਾਂ ਨੂੰ ਕਿਸੇ ਸਿੰਘ ਨੇ ਕਿਹਾ ਕਿ ਤੁਸੀਂ ਗੁਰੂ ਮਹਾਰਾਜ ਕੋਲੇ ਜਾਓ।
ਤੇ ਜਦੋਂ ਫਿਰ ਉਹ ਮਹਾਰਾਜ ਕੋਲ ਜਾਂਦੇ ਆ, ਉੱਥੇ ਮਹਾਰਾਜ ਉਹਨਾਂ ਨੂੰ ਲੰਗਰ ਲਈ, ਲੰਗਰ ਦੀ ਸੇਵਾ ਹੈ ਜੋ, ਉਹਦੇ ਲਈ ਤਿੰਨ ਦਿਨ ਬੋਲਦੇ ਆ ਕਿ ਤੁਸੀਂ ਲੰਗਰ ਦੀ ਸੇਵਾ ਕਰਨੀ ਹੈ। ਤੇ ਉਹ ਸੇਵਾ ਕਰਨ ਤੋਂ ਬਾਅਦ ਚ ਉਹਨਾਂ ਨੂੰ ਭੇਜਿਆ ਗਿਆ ਵਾਪਸ ਪਰਿਵਾਰ ਨੂੰ। ਤੇ ਫਿਰ ਉਦੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਤੁਹਾਡੇ ਹੀ ਸਥਾਨ ਤੇ ਆ ਕੇ, ਤੁਹਾਡੇ ਹੀ ਪਿੰਡ ਆ ਕੇ ਉਸ ਏਰੀਏ 'ਚ, ਭਾਵ ਇੱਥੇ ਤੁਹਾਨੂੰ ਦਰਸ਼ਨ ਦਊਂਗਾ। ਫਿਰ ਇੱਥੇ ਗੁਰੂ ਮਹਾਰਾਜ ਪਹੁੰਚੇ ਹੈ ਤੇ ਆਪਾਂ ਨਾਲ ਨਾਲ ਇੱਕ ਥੋੜੀ ਤੁਹਾਨੂੰ ਇੱਕ ਐਡਵੈਂਚਰ ਭਰੀ ਚੀਜ਼ਾਂ ਜੋ ਸੁੰਦਰਤਾ ਹੈ ਉਹ ਚੈੱਕ ਕਰਾ ਦਈਏ। ਤੇ ਗੁਰੂ ਮਹਾਰਾਜ ਨੇ ਉੱਥੇ ਇਸ ਸਥਾਨ ਤੇ ਆ ਕੇ ਪਹਿਲਾਂ ਉਹਨਾਂ ਨੇ ਨੌਂ ਮਹੀਨੇ ਤੇ ਨੌਂ ਦਿਨ ਤੇ ਨੌਂ ਹੀ ਘੜੀਆਂ ਇਸ ਸਥਾਨ ਤੇ ਤਪ ਕੀਤਾ। ਉਸ ਤੋਂ ਉਪਰੰਤ ਜਾਂਦੇ ਸਮੇਂ ਉਹਨਾਂ ਨੇ ਇੱਥੇ ਰਹਿੰਦੇ ਉਸ ਪਰਿਵਾਰ ਨੂੰ ਜੋ ਉਹਨਾਂ ਕੋਲੇ ਆਇਆ ਸੀਗਾ ਤੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੂੰ ਉਹਦੇ ਜੋ ਕੁੱਲ ਹੱਤਿਆ ਦੇ ਦੋਸ਼ ਤੋਂ ਮੁਕਤ ਕੀਤਾ ਤੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅੱਜ ਤੋਂ ਸਿੰਘ ਬਣਨਾ ਪਏਗਾ, ਤੁਹਾਡੀ ਅੱਗੇ ਕੁੱਲ ਜਿਹੜੀ ਉਹ ਸਿੱਖ ਕਹਾਏਗੀ। ਤੇ ਇਹ ਪਰਿਵਾਰ ਉਰੇ ਸਿੱਖ ਰਾਜਪੂਤ ਪਰਿਵਾਰ ਜੋ ਕਿ ਦੱਸਦੇ ਆ, ਇੱਥੇ ਬਾਬਾ ਜੀ ਬੈਠੇ ਸੀਗੇ ਜੋ ਇੱਥੇ ਮੇਨ ਕਮੇਟੀ ਦੇ ਮੈਂਬਰ ਵੀ ਹੈ, ਤੇ ਉਹਨਾਂ ਨੇ ਦੱਸਿਆ ਕਿ ਇੱਥੇ ਆਪਾਂ ਕਿਵੇਂ ਸਿੱਖੀ ਨਾਲ ਜੁੜੇ ਤੇ ਸਾਡਾ ਹੀ ਉਹ ਪਰਿਵਾਰ ਹੈ, ਸਾਡੇ ਹੀ ਉਹ ਦੋ ਬਾਬਿਆਂ ਦਾ ਹੀ ਪਿੰਡ ਹੈ ਉਰੇ, ਜੋ ਕਿ ਦੋ ਪਰਿਵਾਰ ਪੁਰਾਣੇ, ਉਸ ਤੋਂ ਬਾਅਦ ਪੰਦਰਾਂ ਸੋਲਾਂ ਘਰ ਹੈ ਸਾਡੇ ਟੋਟਲ, ਮਤਲਬ ਉਹੀ ਪਰਿਵਾਰ ਇਹ ਜਿਹੜਾ ਪਿਛਲਾ ਚੱਲਦਾ ਆ ਰਿਹਾ, ਉਹੀ ਇਹਦੀ ਗੁਰਦੁਆਰਾ ਸਾਹਿਬ ਦੀ ਜੋ ਰੱਖ ਰਖਾਵ ਦੇਖ ਭਾਲ ਕਰ ਰਿਹਾ ਜਾਂ ਸੇਵਾ ਕਰ ਰਿਹਾ। ਇਹ ਹੈ ਜੀ ਗੁਰਦੁਆਰਾ ਸਾਹਿਬ, ਗੁਰਦੁਆਰਾ ਬੱਲ ਸਾਹਿਬ ਊਨਾ, ਜੋ ਕਿ ਪੀਰ ਨਿਗਾਹੇ ਤੋਂ ਛੇ ਤੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਜੇਕਰ ਤੁਸੀਂ ਨੰਗਲ ਦੀ ਦੂਜੀ ਸਾਈਡ ਤੋਂ ਆਓ, ਦੂਜੀ ਸਾਈਡ ਇਨ ਦਾ ਸੈਂਸ ਭਬੌਰ ਸਾਹਿਬ ਤੋਂ ਬਾਅਦ ਚ ਹੰਡੋਲਾ, ਹੰਡੋਲਾ ਤੋਂ ਬਾਅਦ ਬਰਮੋਤੀ, ਤਾਂ ਉਸ ਸਾਈਡ ਤੋਂ ਵੀ ਤੁਸੀਂ ਇੱਥੇ ਤੇਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਇਹ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਰਸਤਾ ਦਿਖ ਜਾਏਗਾ ਸਾਹਮਣੇ ਤੇ ਤੁਸੀਂ ਇੱਥੇ ਆ ਸਕਦੇ ਹੋ ਆਸਾਨੀ ਨਾਲ। ਸੋ ਇਹ ਸੀਗੇ ਜੀ ਦਰਸ਼ਨ ਤੇ ਆਪਾਂ ਤੁਹਾਨੂੰ ਕਰਾਏ ਦਰਬਾਰ ਸਾਹਿਬ ਦੇ ਦਰਸ਼ਨ ਤੇ ਨਾਲੇ ਇਤਿਹਾਸ ਤੇ ਮਾਰੀ ਝਾਤੀ। ਇਤਿਹਾਸ ਦਾ ਇੱਕ ਸ਼ੋਰਟ ਮੈਂ ਜੋ ਵਿੱਚ ਚੱਲਦੀ ਵੀਡੀਓ ਦੇ ਵਿੱਚ ਪਾ ਦੂੰਗਾ, ਤੁਸੀਂ ਸਕਰੀਨਸ਼ਾਟ ਲੈ ਕੇ ਚੈੱਕ ਕਰ ਸਕਦੇ ਹੋ। ਇਹ ਸੀਗੇ ਜੀ ਅੱਜ ਦੇ ਆਪਣੇ ਫਿਰ ਦਰਸ਼ਨ ਗੁਰਦੁਆਰਾ ਬੱਲ ਸਾਹਿਬ। ਫਿਰ ਮਿਲਾਂਗੇ, ਫਿਰ ਕਰਾਂਗੇ ਅੱਗੇ ਕਿਸੇ ਹੋਰ ਵੀਡੀਓ 'ਚ ਗੱਲਬਾਤ, ਇਤਿਹਾਸ ਤੇ ਹੋਵਾਂਗੇ ਜਾਣੂ।
ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।